ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok. ਤੇ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਤੇ, ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਵੀਡੀਓ ਹਮੇਸ਼ਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਜ਼ੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਅੰਮ੍ਰਿਤਧਾਰੀ ਵਿਅਕਤੀ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਚੋਲੇ ਵੀ ਪਾਏ ਹੋਏ ਨੇ ਤੇ ਪਿੰਡਾਂ ਦੇ ਵਿੱਚ ਗਰਾਹੀ ਇਕੱਠੀ ਕਰ ਰਹੇ ਸੀ। ਤਾਂ ਇੱਕ ਵਿਅਕਤੀ ਜੋ ਖੁਦ ਅੰਮ੍ਰਿਤਧਾਰੀ ਸੀ, ਤਾਂ ਉਹਨਾਂ ਨੇ ਜਦੋਂ ਇਸ ਦੀ ਜਾਂਚ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਨਕਲੀ ਬਾਬੇ ਨੇ ਜੋ ਧਰਮ ਦੇ ਨਾਂ ਦੇ ਉੱਤੇ ਲੋਕਾਂ ਤੋਂ ਗਰਾਹੀਆਂ ਇਕੱਠੀਆਂ ਕਰ ਰਹੇ ਨੇ। ਤਾਂ ਫਿਰ ਬਾਬੇ ਨੇ ਗਰਾਹੀ ਦੇਣ ਦੀ ਬਜਾਏ ਉਹਨਾਂ ਤੇ ਚੰਗੀ ਡਾਂਗ ਫੇਰੀ, ਜਿਸ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ।
ਮਿੰਟ ਬਾਬਾ ਜੀ ਖਲੋ ਜਾਓ। ਆਪ ਪੁੱਤ ਫੜ ਬਣਾ, ਇਧਰ ਆ ਕਾਕਾ।
ਬਾਬਾ ਜੀ, ਸੱਚਾਈ ਦਾ ਵਾਹਿਗੁਰੂ।
ਆ ਬਣਾ ਲੈ ਪੂਰੀ।
ਸਟਾਰਟ।
ਆ ਸਟਾਰਟ ਹੈ ਨਾ?
ਹਾਂਜੀ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ। ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਂ ਇਹੀ ਗੱਲ।
ਤੇਰਾ ਨਾਂ ਕੀ ਆ? ਕਿਹੜਾ ਪਿੰਡ?
ਬਾਬਾ ਜੀ, ਮੇਰੇ
ਗੁਰੂ ਕੀ ਵਡਾਲੀ। ਹਾਂ ਦੱਸ, ਕੋਈ ਰਸੀਦ ਨਹੀਂ ਆ, ਫੜੀ ਜੇ ਨਾ ਕਾਪੀ ਆ ਦੇਖੋ, ਕਾਪੀ ਫੜੀ ਹੈ।
ਉਹਨੇ ਡਿੱਗੀ ਆ ਰਹੀ।
ਕੋਈ ਪਰਚੀ ਨਹੀਂ ਤਾਂ ਕੱਟੀ ਆ। ਵੇਖੋ, ਕੌਮ ਨੂੰ ਬਦਨਾਮ ਕਰਦੇ ਆ। ਬਾਬਾ ਜੀ ਦੱਸੋ, ਤੁਹਾਨੂੰ ਚੌਕੀ ਖਾਣ ਲੱਗੇ ਜੀ, ਡਾਂਗ ਤੁਹਾਨੂੰ ਮੋਹਣੀ ਜੀ ਰੱਜ ਕੇ ਆਪਣੇ ਆਪ ਦੱਸ ਦੋ ਬਸ। ਬਾਬਾ ਦੱਸ ਕਿੱਥੋਂ ਆਇਆ?
ਗੁਰੂ ਕੀ ਉਹ ਬਾਬਾ ਜੀ ਕਿੱਥੋਂ ਆਏ ਆ?
ਨਹੀਂ, ਦੱਸ ਦੱਸ ਤੁਸੀਂ ਬਤਾਈ ਕਰਾ ਤੁਸੀਂ ਬਦਨਾਮ ਕਰਦੇ ਨਹੀਂ ਮਾ ਹੈ ਨਹੀਂ, ਬੇਇੱਜ਼ਤੀ ਕਾਹਦੀ ਆ ਹੈ?
ਉਹ ਬਾਬਾ ਜੀ।
ਬਦਨਾਮ ਕਰਦੇ ਕੌਮ ਨੂੰ ਹੈਂ?
ਬਾਬਾ ਉਹ ਪਿਆ।
ਨਹੀਂ, ਤੁਸੀਂ ਬਦਨਾਮ ਕਰਦੇ, ਤੁਹਾਨੂੰ ਸੁਣਨਾ ਨਹੀਂ।
ਉਹ ਬਾਬਾ ਜੀ, ਅਸੀਂ ਤੁਹਾਡੇ
ਤੁਹਾਨੂੰ ਲੱਭਦੇ ਫਿਰਦੇ ਅਸੀਂ ਹੈ। ਕਿਹੜੀ ਬਤਾਈ ਦਾ ਜੇ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ
ਬਸ ਸੁਣਨੇ ਦਾ।
ਉਹ ਬਾਬਾ ਜੀ, ਗੱਲ ਸੁਣੋ।
ਆਏ ਤੁਸੀਂ
ਉਹ ਬਾਬਾ ਜੀ।
ਭੱਜ ਗਿਆ, ਫੜ ਫੜ।
ਉਹ ਨਹੀਂ ਭੱਜਣਾ ਨਹੀਂ ਓਏ, ਉਹ ਲੱਗਾ ਭੱਜੀ ਦਾ ਨਹੀਂ ਆ।
ਇੱਥੇ ਬੜਾ ਦੱਸ ਤੇ ਖਲੋ ਜਾ ਗਈ ਨਾ, ਦੱਸ ਕਿੱਥੋਂ ਆਏ? ਉਹ ਕੋ ਭੱਜਾ, ਦੱਸ।
ਓਏ ਉਹ ਪਾਗਲ ਹੈਗਾ, ਐਵੇਂ ਜਾਣ ਕੇ ਲੈ ਲੋ।
ਬਣਾ ਕਿੱਥੋਂ ਗਿਆ, ਕਿੱਥੋਂ ਆਏ?
ਇਹਦੇ ਸਾਰੇ ਵੀ ਹੈਗੇ ਆ।
ਕਿੱਥੇ ਸਾਰੇ ਦੇ ਦੱਸ ਹੈ?
ਮੈਂ ਬੱਬੀ ਨਹੀਂ।
ਕਿੱਥੋਂ ਆਏ ਬਾਕੀ, ਕਿੱਥੋਂ ਸਾਡੇ ਬਦਨਾਮ ਕਰਦੇ ਕੌਮ ਨੂੰ ਹੈ?
ਉਹ ਬਾਬਾ ਜੀ।
ਪਾਏ ਤੁਸੀਂ ਹੈ, ਕਿੱਥੇ ਪਾਏ ਪਾਏ ਤੁਸੀਂ ਹੈ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ
ਤੇਰੇ ਬਣਾ ਕਿੱਥੋਂ ਮਿੰਟ ਬਾਬਾ ਜੀ ਖਲੋ ਜਾਓ। ਆਪ ਪੁੱਤ ਫੜ ਬਣਾ, ਇਧਰ ਆ ਕਾਕਾ।
ਬਾਬਾ ਜੀ, ਸੱਚਾਈ ਦਾ
ਆ ਬਣਾ ਲੈ ਪੂਰੀ।
ਸਟਾਰਟ।
ਆ ਸਟਾਰਟ ਹੈ ਨਾ?
ਹਾਂਜੀ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ। ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਂ ਇਹੀ ਗੱਲ।
ਤੇਰਾ ਨਾਂ ਕੀ ਆ? ਕਿਹੜਾ ਪਿੰਡ?
ਬਾਬਾ ਜੀ, ਮੇਰੇ
ਗੁਰੂ ਕੀ ਵਡਾਲੀ। ਹਾਂ ਦੱਸ, ਕੋਈ ਰਸੀਦ ਨਹੀਂ ਆ, ਫੜੀ ਜੇ ਨਾ ਕਾਪੀ ਆ ਦੇਖੋ, ਕਾਪੀ ਫੜੀ ਹੈ।
ਉਹਨੇ ਡਿੱਗੀ ਆ ਰਹੀ।
ਕੋਈ ਪਰਚੀ ਨਹੀਂ ਤਾਂ ਕੱਟੀ ਆ। ਵੇਖੋ, ਕੌਮ ਨੂੰ ਬਦਨਾਮ ਕਰਦੇ ਆ। ਬਾਬਾ ਜੀ ਦੱਸੋ, ਤੁਹਾਨੂੰ ਚੌਕੀ ਖਾਣ ਲੱਗੇ ਜੀ, ਡਾਂਗ ਤੁਹਾਨੂੰ ਮੋਹਣੀ ਜੀ ਰੱਜ ਕੇ ਆਪਣੇ ਆਪ ਦੱਸ ਦੋ ਬਸ। ਬਾਬਾ ਦੱਸ ਕਿੱਥੋਂ ਆਇਆ?
ਗੁਰੂ ਕੀ ਉਹ ਬਾਬਾ ਜੀ ਕਿੱਥੋਂ ਆਏ ਆ?
ਨਹੀਂ, ਦੱਸ ਦੱਸ ਤੁਸੀਂ ਬਤਾਈ ਕਰਾ ਤੁਸੀਂ ਬਦਨਾਮ ਕਰਦੇ ਨਹੀਂ ਮਾ ਹੈ ਨਹੀਂ, ਬੇਇੱਜ਼ਤੀ ਕਾਹਦੀ ਆ ਹੈ?
ਉਹ ਬਾਬਾ ਜੀ।
ਬਦਨਾਮ ਕਰਦੇ ਕੌਮ ਨੂੰ ਹੈਂ?
ਬਾਬਾ
ਨਹੀਂ, ਤੁਸੀਂ ਬਦਨਾਮ ਕਰਦੇ, ਤੁਹਾਨੂੰ ਛੱਡਣਾ ਨਹੀਂ।
ਉਹ ਬਾਬਾ ਜੀ, ਨਹੀਂ ਤੁਹਾਡੇ
ਤੁਹਾਨੂੰ ਲੱਭਦੇ ਫਿਰਦੇ ਅਸੀਂ ਹੈ। ਕਿਹੜੀ ਬਤਾਈ ਦਾ ਜੇ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ
ਵੱਧ ਸੁਣਨੇ ਦਾ।
ਉਹ ਬਾਬਾ ਜੀ, ਗੱਲ ਸੁਣੋ। ਉਹ ਬਾਬਾ ਜੀ।
ਭੱਜ ਗਿਆ, ਫੜ ਫੜ।
ਉਹ ਨਹੀਂ ਭੱਜੀ ਨਹੀਂ ਓਏ, ਉਹ ਲੱਗਾ ਭੱਜੀ ਦਾ ਨਹੀਂ ਆ।
ਇੱਥੇ ਬੜਾ ਦੱਸ ਤੇ ਹੋ ਜਾ ਗਈ ਨਾ, ਦੱਸ ਕਿੱਥੋਂ ਆਏ? ਉਹ ਕੋ ਭੱਜਾ, ਦੱਸ।
ਓਏ ਪਾਗਲ ਹੈਗਾ ਐਵੇਂ ਜਾਣ ਕੇ ਵੇਲੋ।
ਬੜਾ ਕਿੱਥੋਂ ਗਿਆ, ਕਿੱਥੋਂ ਆਏ?
ਸਾਰੇ ਵੀ ਹੈਗੇ ਆ।
ਕਿੱਥੇ ਸਾਰੇ ਦੇ ਦੱਸ ਹੈ?
ਮੈਂ ਬੱਬੀ ਨਹੀਂ।
ਕਿੱਥੋਂ ਆਏ? ਬਾਕੀ ਕਿੱਥੇ ਸਾਡੇ ਨਜ਼ਾਰ ਕਰਦੇ ਕੰਮ ਹੈ?
ਉਹ ਬਾਬਾ ਜੀ।
ਪਾਏ ਤੁਸੀਂ ਹੈ? ਕਿੱਥੇ ਪਾਏ ਪਾਏ ਤੁਸੀਂ ਹੈਂ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ ਉਹ ਬਾਬਾ ਜੀ।
ਤੇਰੇ ਬੜਾ ਕਿੱਥੇ
ਖੈਰ, ਜੇਕਰ ਤੁਹਾਡੇ ਵੀ ਪਿੰਡਾਂ ਦੇ ਵਿੱਚ ਅਜਿਹੇ ਲੋਕ ਆਉਂਦੇ ਨੇ ਤਾਂ ਉਸਦੀ ਜਾਂਚ ਜ਼ਰੂਰ ਕਰ ਲਿਆ ਕਰੋ। ਚਲੋ ਦਾਨ ਕਰਨਾ ਤੁਹਾਡੀ ਮਰਜ਼ੀ ਆ, ਪਰ ਹਮੇਸ਼ਾ ਹੀ ਅੱਜ ਕੱਲ ਲੋਕ ਦੇਖਿਆ ਜਾਂਦਾ ਹੈ ਕਿ ਧਰਮ ਦੇ ਨਾਂ ਦੇ ਉੱਤੇ ਪਖੰਡਵਾਦ ਵੀ ਜ਼ਿਆਦਾ ਕਰ ਰਹੇ ਨੇ, ਤਾਂ ਜਾਂਚ ਕਰਕੇ ਹੀ ਤੁਸੀਂ ਸੇਵਾ ਦਾਨ ਕਰਿਆ ਕਰੋ। Bureau report, Akhandlok.